ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੁਰਮਾ, ਗੁਰਮਾ ਪਿੰਡ ਬਰਨਾਲੇ ਜ਼ਿਲ੍ਹੇ ਦਾ ਹੈ, ਹਮੀਦੀ ਦੇ ਨੇੜੇ ਹੈ। ਗੂਗਲ ਮੈਪ ਤੇ ਸਰਚ ਕਰੋਗੇ ਤਾਂ ਗੁਰਮ ਲਿਖ ਕੇ ਇਕੱਲਾ ਕਰੋਗੇ ਤਾਂ ਇਹ ਪਿੰਡ ਦੀ ਲੋਕੇਸ਼ਨ ਆ ਜੂਗੀ। ਗੁਰਮਾ ਜਰਸੀ ਫਾਰਮ ਆ ਦੋਸਤੋ, ਜਿੱਥੇ ਵੀਡੀਓ ਬਣਾ ਰਹੇ ਆ ਤੇ ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਜਰਸੀ ਗਾਵਾਂ, ਵਹਿੜਾਂ, ਹੀਫਰ, ਵੱਛੀਆਂ ਸਾਰੇ ਤਰ੍ਹਾਂ ਦੇ ਨਗ ਆਉਂਦੇ ਆ। ਅੱਜ ਦੀ ਵੀਡੀਓ ਦੇ ਟੋਟਲ 6 ਨਗ ਆ ਦੋਸਤੋ, ਜਿਹਦੇ ਚ ਲਾਸਟ ਉੱਤੇ ਇੱਕ ਛੋਟੀ ਵੱਛੀ ਵੀ ਖੜੀ ਹੈ। ਬੇਨਤੀ ਹੈ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਆ ਕੇ ਕਰ ਲਓ ਜੇ, ਤੇ ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਹਰੇਕ ਤਰ੍ਹਾਂ ਦੀ ਕੀਮਤ ਇੱਥੋਂ ਤੁਹਾਨੂੰ ਮਿਲ ਜੂਗੀ। ਤੇ ਅੱਜ ਦੀ ਵੀਡੀਓ ਦੇ ਵਿੱਚ ਸ਼ੁਰੂਆਤ ਜਿਹੜੀ ਵਹਿੜ ਤੋਂ ਕਰੂੰਗਾ ਦੋਸਤੋ, ਇੱਕ ਨਗੀਨਾ ਹੀ ਹੈ ਜਰਸੀ ਨਸਲ ਦਾ, ਡਿਟੇਲ ਬਾਈ ਹੋਰੀ ਦੱਸਣਗੇ। ਗੱਭਣ ਵੱਛੀ ਕੋਈ ਵੀ ਖਰੀਦਣੀ ਚਾਹੋ ਤਾਂ ਉਹਨੂੰ ਚੈੱਕ ਪਾਸ ਕਰਾਉਣਾ ਤੁਹਾਡਾ ਹੱਕ ਹੈ ਤੇ ਉਹ ਤੁਸੀਂ ਇੱਥੇ ਆ ਕੇ ਕਰਵਾ ਕੇ ਲਿਜਾ ਸਕਦੇ ਹੋ। ਸ਼ੁਰੂਆਤ ਪਹਿਲੇ ਨੰਬਰ ਵਾਲੀ ਜਰਸੀ ਵਹਿੜ ਤੋਂ ਕਰਦੇ ਹਾਂ ਆਪਾਂ। ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦਿਓ ਬਾਈ ਆਪਣਾ।
ਨਾਮ ਸੰਦੀਪ ਸਿੰਘ ਆ ਵੀਰੇ।
ਸੰਦੀਪ ਬਾਈ, ਅੱਜ ਆਪਾਂ 6 ਨਗ ਦਿਖਾਉਣੇ ਆ।
ਹਾਂਜੀ।
ਪਹਿਲੇ ਨੰਬਰ ਤੇ ਤੇਰੇ ਹੱਥੀਂ ਵੱਛੀ ਖੜੀ ਹੈ ਕਿ ਪਹਿਲਣ ਵੈੜ ਹੈ?
ਪਹਿਲਣ ਵਹਿੜ ਆ ਵੀਰੇ, ਦੰਦੋਂ ਖੀਰੀ ਆ।
ਠੀਕ ਹੈ।
ਤੇ ਜਾਣੀ 1 ਮਹੀਨਾ ਬਾਕੀ ਆ ਵੀਰੇ ਟਾਈਮ ਕਾਬਤ, ਜਾਣੀ ਉੱਤੇ ਲੈ ਸਕਦੀ ਆ ਵੀਰੇ, ਸਵਾ ਮਹੀਨਾ ਵੀ ਲੈ ਸਕਦੀ ਆ ਹਨਾ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਰੇਟ ਵੀਰੇ ਆਪਾਂ ਜਾਣੀ ਫੋਨ ਤੇ ਕਰਾਂਗੇ, ਰੇਟ ਹਨਾ ਪਸ਼ੂ ਦੇ ਮੁਤਾਬਕ ਹੀ ਹੋਊ ਵੀਰੇ, ਜਿਹੋ ਜਿਹਾ ਪਸ਼ੂ ਕੁਆਲਿਟੀ ਹੋਊ ਹਨਾ ਉਹੋ ਜਿਹਾ ਰੇਟ ਹੋਣਾ ਵੀਰੇ।
ਕੀ ਰੇਟ ਕੀ ਰਹਿਣਾ ਇਹਦਾ? ਠੀਕ ਹੈ, ਠੀਕ ਹੈ, ਖੋਲੀ ਇਹਨੂੰ। ਸੋ ਦੋਸਤੋ ਰੇਟ ਫੋਨ ਤੇ ਹੈ। ਇਹ ਰੇਟ ਜਿਹੜਾ ਉਹ ਫੋਨ ਦੇ ਉੱਤੇ ਵੀ ਇੱਕ ਕਾਰਨ ਹੁੰਦੇ ਇੱਦਾਂ ਦੇ ਵੀ ਜਿਹੜਾ ਆਪਾਂ ਪਸ਼ੂ ਖਰੀਦਦੇ ਹਾਂ ਤਾਂ ਗਾਹਕ ਨੇ ਵੀ ਵੀਡੀਓ, ਜਿਨ੍ਹਾਂ ਨੇ ਪਸ਼ੂ ਵੇਚਿਆ ਉਹਨਾਂ ਵੀਰਾਂ ਨੇ ਵੀ ਦੇਖਣੀ ਹੁੰਦੀ ਹੈ ਵੀਡੀਓ, ਫਿਰ ਕਈ ਵਾਰਾਂ ਕੁਛ ਪਰਦੇ ਰੱਖਣੇ ਪੈਂਦੇ ਆ। ਸੋ ਇਹ ਦੋਸਤੋ ਪਹਿਲੇ ਨੰਬਰ ਤੇ ਬਹੁਤ ਸੋਹਣਾ ਹਵਾਨਾ ਬਣਾਉਣਾ ਸ਼ੁਰੂ ਕੀਤਾ ਵੱਛੀ ਨੇ। ਦੰਦ ਜਿਹੜੇ ਉਹ ਵੀਡੀਓ 'ਚ ਆਪਾਂ ਦੇਖ ਲਾਂਗੇ। ਬਹੁਤ ਸੋਹਣਾ face, pure jersey, full height length ਦੀ ਵੱਛੀ, ਪੂਰੀ ਨਿੱਗਰ ਨਰੋਈ ਹੈ। ਭੁਲੇਖਾ ਪਾਊਗੀ, ਖੁੱਲੀ ਛੱਡ ਦਈਏ ਤਾਂ ਇਹ ਵੱਜੂਗਾ ਵੀ ਫਾਰਮ ਦੇ ਵਿੱਚੋਂ ਆਈ ਵੀ ਵੱਛੀ ਹੈ। ਇਦਾਂ ਦਾ ਇਹਦਾ ਸਟਰਕਚਰ ਤਿਆਰ ਹੋਇਆ ਹੋਇਆ, ਇਦਾਂ ਦੀ ਇਹਦੀ ਜਾਤ ਕੁਆਲਿਟੀ ਹੈ। ਸੋ ਕੰਪੀਟੀਸ਼ਨ ਲੈਵਲ ਦੀ ਵੈੜ ਦੇਖ ਰਹੇ ਹੋ ਤੁਸੀਂ। ਬਾਕੀ ਜਿਹਨੂੰ ਪਸੰਦ ਆਵੇ ਦੋਸਤੋ ਆ ਕੇ ਤੁਸੀਂ ਤਸੱਲੀ ਕਰੋਗੇ। ਹਵਾਨਾ ਚੌਰਸ ਆ ਬਿਲਕੁਲ, ਹੁਣ ਦਾ ਰੁੱਖ ਜਿਹੜਾ ਹਜੇ ਟਾਈਮ ਪਿਆ ਇਹਦਾ 1 ਮਹੀਨਾ, ਹੋ ਸਕਦਾ ਸਵਾ ਮਹੀਨਾ ਲੈ ਜੇ। ਤੇ ਨਾਲ ਇਹ ਵੀ ਬੇਨਤੀ ਹੈ ਵੀ ਭਾਵੇਂ ਆਪਦਾ ਡਾਕਟਰ ਵੀਰ ਲਿਆ ਕੇ ਚੈੱਕ ਹੀ ਕਰਾ ਲਿਓ, ਜਦੋਂ ਤੁਹਾਡਾ ਸੌਦਾ ਹੋ ਜਾਂਦਾ ਫਿਰ ਤੁਹਾਨੂੰ ਦਿਨ ਕਨਫਰਮ ਹੋ ਜਾਣਗੇ ਵੱਛੀ ਕਿੰਨਾ ਟਾਈਮ ਲਊਗੀ। ਦੰਦ ਜਿਹੜੇ ਉਹ ਵੀਡੀਓ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਦੇਖਣ ਦੀ। ਸੋ ਇਹ ਕਨਫਰਮ ਖੀਰੀ ਹੈ। ਠੀਕ ਹੈ ਬਾਈ, ਦੰਦ ਇਸ ਕਰਕੇ ਹੀ ਦੇਖੇ ਸੀ ਦੋਸਤੋ ਵੀ ਢਾਂਚਾ ਦੇਖ ਕੇ ਹੋ ਸਕਦਾ ਕਿਸੇ ਵੀਰ ਨੂੰ ਇਹ ਲੱਗੇ ਵੀ ਵੱਛੀ ਨਰੋਈ ਹੈ, ਕੱਦ ਕਾਠ ਵਾਲੀ ਹੈ, ਵੀ ਹਜੇ ਇਹ ਖੀਰੀ ਨਹੀਂ ਹੋਣੀ। ਸੋ ਕਨਫਰਮ ਖੀਰੀ ਵੱਛੀ ਹੈ। ਇੱਕ ਹੋਰ ਵੈੜ ਇਦੋਂ ਅੱਗੇ ਤੁਹਾਨੂੰ ਦਿਖਾਉਣੀ ਹੈ। ਸੰਦੀਪ ਬਾਈ, ਇਹ ਵੀ ਪਹਿਲਣ ਹੀ ਲੱਗਦੀ ਹੈ?
ਇਹ ਪਹਿਲਣ ਆ ਵੀਰੇ, ਇਹ 7 ਮਹੀਨਿਆਂ ਦੀ ਚੈੱਕ ਪਾਸ ਆ ਵੀਰੇ, ਤੇ ਦੰਦੋਂ ਇਹ ਵੀ ਖੀਰੀ ਆ ਵੀਰੇ।
ਠੀਕ ਹੈ, ਠੀਕ ਹੈ, ਖੋਲ ਲਾ ਬਾਈ। ਸੋ ਦੰਦੋਂ ਇਹ ਵੀ ਖੀਰੀ ਹੈ, 7 ਮਹੀਨਿਆਂ ਦੀ ਚੈੱਕ ਪਾਸ ਹੈ, 2 ਮਹੀਨੇ ਬਾਕੀ ਹੈ ਚੈੱਕ ਪਾਸ। ਫੇਰ ਦੁਬਾਰਾ ਕਹਿ ਦਿਆਂ ਵੀ ਤੁਸੀਂ ਇੱਥੋਂ ਕਰਵਾ ਕੇ ਲੈ ਜਾਓ ਜੀ।
ਹਵਾਨਾ ਬਣਾਉਂਦੀ ਆਉਂਦੀ ਹੈ। ਇਹ ਵੀ ਨਰੋਈ ਵਹਿੜ ਹੈ, ਸੋਹਣੀ ਵਹਿੜ ਹੈ ਵੀ। ਤੁਸੀਂ ਇਹਦੀ ਬਰੀਡ ਜਿਹੜੀ ਉਹ ਜ਼ਰੂਰ ਵੀਡੀਓ 'ਚੋਂ ਜੱਜਮੈਂਟ ਕਰ ਲਿਓ। 19-21 ਫਰਕ ਲੱਗੂਗਾ ਤੁਹਾਨੂੰ ਦੂਜੀ ਵੱਛੀ ਨਾਲੋਂ। ਸੋ ਦੰਦਾਂ ਤੋਂ ਇਹ ਵੀ ਖੀਰੀ ਹੈ ਜੀ। ਸੋ ਬਹੁਤ ਨਰੋਈ ਵਹਿੜ ਇਹ ਵੀ ਤੁਹਾਨੂੰ ਦਿਖਾ ਰਹੇ ਹਾਂ। 2 ਮਹੀਨੇ ਬਾਕੀ ਹੈ। ਸੋ ਸੱਤਵਾਂ ਮਹੀਨਾ ਲੰਘਦਾ ਜਾਂ ਪੱਖ ਹੈ ਦੋਸਤੋ, ਨੌਵੇਂ ਦੇ ਜਾਂਦੇ ਪੱਖ 'ਚ ਜਾਣੀ 10ਵੇਂ ਮਹੀਨੇ 'ਚ ਵੜ ਜਾਣੀ ਹੈ ਕਰਮ ਵਾਲੀ ਤੇ ਮੌਸਮ ਬਦਲ ਜੂਗਾ ਉਦੋਂ ਨੂੰ। ਸੋ ਜੇ ਕੋਈ ਵੀਰ ਸੰਭਾਲਣੀ ਚਾਹੁੰਦਾ, ਹਵਾਨਾ ਸੋਹਣਾ ਬਣਾਉਣਾ ਸ਼ੁਰੂ ਕੀਤਾ ਵੱਛੀ ਨੇ, ਹਜੇ ਲੇਵਟੀ ਜਿਹੜੀ ਉਹ ਬਣਾਉਣੀ ਸ਼ੁਰੂ ਕੀਤੀ ਹੈ, ਸ਼ੁਰੂਆਤ ਇਹਦੀ ਹੋਈ ਹੈ। ਸੋ ਇਹ ਵੀ ਇੱਕ ਖੀਰੀ ਵੱਛੀ ਤੁਸੀਂ ਦੇਖ ਰਹੇ ਹੋ। ਦੰਦ ਇਹਦੇ ਵੀ ਦਿਖਾਈ ਦੀ ਸੌਖੇ ਫੜ ਲੂਗੀ ਤਾਂ।
ਹਾਂ ਹਾਂ, ਦਿਖਾਓ ਵੀਰੇ। ਹਾਂ,
ਸੋ ਦੋਸਤੋ, ਦੰਦ ਇਹਦੇ ਵੀ ਕਨਫਰਮ ਵੀਡੀਓ 'ਚ ਕਰ ਲੈਂਦੇ ਆਪਾਂ, ਇਹਦੇ ਨਾਲ ਜੇ ਕੋਈ ਦੂਰ ਤੋਂ ਵੀਰ ਆਉਂਦਾ ਤਾਂ ਉਹਨੂੰ ਸੌਖਾ ਹੋ ਜਾਂਦਾ।
ਲੈ
ਇਹ ਵੀ ਕਨਫਰਮ ਖੀਰੀ, ਛੱਡ ਦੇ ਬਾਈ। ਸੋ ਇਹ ਵੀ ਕਨਫਰਮ ਖੀਰੀ ਹੈ। ਇੱਕ ਹੋਰ ਵੱਛੀ ਇਦੋਂ ਅੱਗੇ ਸੰਦੀਪ ਭਾਈ, ਇਹ 3 ਨੰਬਰ ਤੇ ਵੀ ਗੱਭਣ ਹੈ ਵੱਛੀ?
ਇਹ 3 ਨੰਬਰ ਤੇ ਵੀਰੇ, ਇਹਨੂੰ 15 ਤਰੀਕ ਨੂੰ 3 ਮਹੀਨੇ ਪੂਰੇ ਹੋ ਗਏ।
15 ਨੂੰ?
ਆਹ 15 ਨੂੰ ਵੀਰੇ।
ਠੀਕ ਹੈ, ਯਾਨੀ 3 ਮਹੀਨਿਆਂ ਤੋਂ ਉੱਤੇ ਚੌਥਾ ਲੱਗ ਗਿਆ।
ਤੇ ਹਾਂ, ਚੌਥਾ ਚੱਲਦਾ ਹੈ ਵੀਰੇ ਹੁਣ, ਦੰਦੋਂ ਖੀਰੀ ਹੈ ਵੀਰੇ।
ਦੰਦੋਂ ਇਹ ਠੀਕ ਹੈ, ਤੋਰੀ ਬਾਈ। ਚੌਥਾ ਮਹੀਨਾ ਲੱਗ ਗਿਆ ਦੋਸਤੋ, 3 ਮਹੀਨੇ 15 ਤਰੀਕ ਨੂੰ ਕੰਪਲੀਟ ਹੋ ਕੇ ਆ 6-7 ਦਿਨ ਜਿਹੜੇ ਉਹ ਚੌਥੇ ਮਹੀਨੇ ਦੇ, ਯਾਨੀ 3.25 ਮਹੀਨਿਆਂ ਦੀ ਗੱਭਣ ਚੈੱਕ ਪਾਸ। ਬਹੁਤ ਸੋਹਣਾ ਰੰਗ, ਲਾਲ ਰੰਗ ਦੇ ਵਿੱਚ ਹੈ।
ਕੱਦ
ਰੁੱਤ 'ਚ ਹੀ ਸੂਣਾ ਕਰਮ ਵਾਲੀ ਨੇ ਦੋਸਤੋ, ਕਿਉਂਕਿ 6 ਮਹੀਨੇ ਬਾਕੀ ਹੈ ਤੇ 12ਵਾਂ ਮਹੀਨਾ ਮੇਰੇ ਖਿਆਲ 'ਚ ਪਹਿਲੇ ਜਾਂ 12ਵੇਂ 'ਚ ਸੂਪੂਗੀ। ਪੂਰੀ ਠੰਡ 'ਚ ਸੂਊਗੀ, ਤੁਸੀਂ ਸੇਵਾ ਕਰੋਗੇ ਤਾਂ ਦੁੱਧ ਚੰਗਾ ਦੇ ਦੂਗੀ, ਕਿਉਂਕਿ ਰੁੱਤ ਸਹੀ 'ਚ ਪਸ਼ੂ ਨੇ ਸੂਣਾ। ਲਾਲ ਰੰਗ ਦੇ ਵਿੱਚ ਖੀਰੀ ਵੱਛੀ, ਬਹੁਤ ਸੋਹਣਾ ਢਾਂਚਾ ਦੱਸੋ ਇਹਦਾ।
ਬਾਕੀ ਵੀਰੇ ਕੱਦ ਦਾ ਵੀ ਜੱਜਮੈਂਟ ਕਰਾ ਦੇ ਹਨਾ ਬਾਈਆਂ ਨੂੰ ਵੀ ਕਿੰਨੇ ਬੱਚੀਆਂ ਨੇ।
ਸਹੀ ਸਹੀ ਹੈ। ਸੋ ਦੋਸਤੋ, ਹਾਈਟ ਫੁੱਲ ਹੈ, ਉਹ ਤੁਸੀਂ ਜਰਸੀ ਦੇ ਹਿਸਾਬ ਤੇ ਦੇਖ ਲਓ ਤੇ HF ਗਾਵਾਂ ਵਾਂਗੂ, ਵਹਿੜਾਂ ਵਾਂਗੂ ਹਾਈਟ ਹੈ ਇਹਦੀ। ਉਹ ਬਾਕੀ ਬਰੀਡ ਤੁਹਾਡੇ ਸਾਹਮਣੇ ਹੈ। ਤਿੰਨੇ ਹੀ ਚੰਗੀ ਹਾਈਟ ਦੀਆਂ ਇਹ ਵਹਿੜਾਂ ਹੈ, ਹਜੇ ਖੀਰੀਆਂ ਦੰਦੋਂ। ਖਾਸ ਗੱਲ ਇਹ ਇਹਨਾਂ ਨੇ ਹਜੇ ਹੋਰ ਵਧਣਾ ਫੁੱਲਣਾ ਹੈ। ਇੱਕ ਗਾਂ ਇਹ ਤੋਂ ਬਾਅਦ ਚ ਦੁੱਧ ਤੇ ਆਉਣ ਵਾਲੀ ਹੈ, ਛੇਤੀ ਸੂਣ ਦੇ ਵਿੱਚ ਲੱਗਦਾ ਨੇੜ ਹੋਊਗੀ। ਥਣ ਸੋਹਣੇ ਆ, ਹਵਾਨਾ ਤੁਰਦੀ ਤੁਹਾਨੂੰ ਦਿਖਾ ਲੂਗੀ। ਕਿੰਨਵਾਂ ਸੂਆ ਸੂੰਦੀ ਬਈ?
ਸੂਆ ਵੀਰੇ ਇਹ ਮੰਨਣ ਨੂੰ ਚਾਹੇ ਤੀਜਾ ਮੰਨ ਲੇ, ਆਪਾਂ ਨੂੰ ਜਿਹੜੀ ਦੂਜਾ ਗਿਆ ਆਪਾਂ ਤੀਜਾ ਮੰਨਿਆ ਵੀਰੇ।
ਠੀਕ ਹੈ,
ਤੇ ਦੁੱਧ ਵੀਰੇ ਉਹਨਾਂ ਦੇ ਮਾਲਕਾਂ ਦੇ ਮੁਕਾਬਲੇ ਇਹਨੇ 16-17 ਲੀਟਰ ਦੁੱਧ ਦਿੱਤਾ।
ਠੀਕ ਹੈ,
ਤੇ ਅੱਜ ਵੀਰੇ ਇਹਦੇ 2 ਦਿਨ ਬਾਕੀ ਨੇ ਦਿਨ ਪੂਰੇ ਹੋਣ ਤੇ।
ਦਿਨ ਪੂਰੇ ਹੀ ਹੈ ਲਗਭਗ ਬਸ। ਠੀਕ ਹੈ, ਤੋਲ ਠੀਕ ਸਹੀ ਹੈ।
ਹਾਂਜੀ, ਪਰ ਜਿਹੜੀ ਤਿਆਰ ਹੀ ਹੈ ਵੀਰੇ, ਕਈ ਵਾਰ ਗੱਡੀ 'ਚ ਹਿੱਲ ਜੁਲ 'ਚ ਸੂ ਵੀ ਸਕਦੀ ਹੈ।
ਸੋ ਦੋਸਤੋ, ਦੁੱਧ ਮਾਲਕਾਂ ਨੇ ਬਾਈ ਕਹਿੰਦਾ 16 ਕਿਲੋ ਦੱਸਿਆ, ਪਰ ਦੁੱਧ ਵਾਲਾ ਕੁਐਸਚਨ ਫੇਰ ਤੁਹਾਡੇ ਤੇ ਆ ਵੀ ਜਿਹੜਾ ਵੀਰ ਖਰੀਦਣਾ ਚਾਹੁੰਦਾ, ਗਰਮੀ ਦੀ ਰੁੱਤ ਨੂੰ ਧਿਆਨ 'ਚ ਰੱਖ ਕੇ ਸੋਚ ਲਿਓ ਵੀ ਤੁਸੀਂ ਕਿੰਨਾ ਚੋਲੋਗੇ। ਤਿਆਰੀ ਸੋਹਣੀ ਹੈ, ਥਣ ਸੋਹਣੇ ਹੈ, ਬਾਕੀ ਦੁੱਧ ਤੁਹਾਡੀ ਸੇਵਾ ਦਾ। ਦੂਜੀਆਂ ਜਿਹੜੀਆਂ ਤਿੰਨ ਵਹਿੜਾਂ ਛੋਟੀਆਂ ਵਹਿੜਾਂ, ਉਹ ਫੁੱਲ ਹਾਈਟ ਲੈਂਥ ਵਾਲੀਆਂ ਜਰਸੀ ਚੋਂ ਜੇ ਦੇਖੀਏ, ਇਹ ਛੋਟੇ ਕੱਦ ਕਾਠ 'ਚ ਉਹਨਾਂ ਦੇ ਮੁਕਾਬਲੇ ਦਿਸਦੀ ਹੈ। ਥਣ ਇਹਦੇ ਚਾਰੇ ਹੀ ਜਿਹੜੇ ਉਹ ਹੱਥੀਂ ਚਵਾਈ ਵਾਲੇ ਆ। ਢਾਂਚਾ ਵੀਡੀਓ 'ਚੋਂ ਤੁਸੀਂ ਦੇਖ ਹੀ ਰਹੇ ਹੋ। ਸੋ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੀ ਹੈ ਦੱਸੋ, ਇਹ ਤੋਂ ਬਾਅਦ ਚ ਇੱਕ ਹੀਫਰ ਜਿਹੜੀ ਉਹ ਹੋਰ ਦਿਖਾ ਦਿਆਂਗੇ। ਸੰਦੀਪ ਬਾਈ, ਜਿਹੜੀ ਇਹ ਗਾਂ ਕਿੰਨਵਾਂ ਸੂਆ ਸੂੰਦੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ ਤੇ ਇਹ ਆਪਾਂ ਵੀਰੇ ਜਮਾ ਹਿਸਾਬ ਨਾਲ ਦੇ ਦਾਂਗੇ, ਆਪਾਂ ਵੱਛੀਆਂ ਦੇ ਮੁੱਲ ਦੇ ਹਿਸਾਬ ਨਾਲ ਦੇ ਦਾਂਗੇ ਵੀਰੇ।
ਠੀਕ ਹੈ। ਅੱਛਾ, ਵੱਛੀਆਂ ਦੇ ਭਾਅ 'ਚ ਹੀ ਹੋ ਜੂਗੀ।
ਹਾਂਜੀ ਵੀਰੇ।
ਠੀਕ ਹੈ, ਕਿੰਨਾ ਟਾਈਮ ਲੈ ਜੂਗੀ ਇਸ ਤੋਂ?
ਟਾਈਮ ਤਾਂ ਵੀਰੇ ਇਹਦਾ ਸਾਹਮਣੇ ਇੱਕ ਹਫਤਾ ਆਰਾਮ ਨਾਲ ਲੈ ਜਾਣਾ ਵੀਰੇ ਨੇ।
ਠੀਕ ਹੈ, ਖੋਲੀ ਪਈ। ਸੋ ਦੋਸਤੋ, ਵੱਛੀਆਂ ਵਾਲੇ ਭਾਅ 'ਚ ਮਿਲ ਜੂਗੀ, ਹਜੇ ਹਫਤਾ ਲੈ ਜੂਗੀ। ਛੋਟੇ ਭਾਅ ਦੀ ਵਹਿੜ ਹੈ, ਸੂਆ ਦੂਜਾ, ਲੰਪੀ ਪਿਛਲੇ ਸਾਲ ਇਹਨੂੰ ਹੋਈ ਸੀ ਤੇ ਉਹਦੇ ਚਟਾਕ ਜਾਂ ਨਿਸ਼ਾਨ ਜਿਹੜੇ ਉਹ ਪਿੰਡੇ ਦੇ ਉੱਤੇ ਦਿਸਦੇ ਆ। ਸੋ ਵਹਿੜਾਂ ਵਾਲਾ ਭਾਅ ਬਾਈ ਕਹਿੰਦਾ ਰਹੂ, ਛੋਟੀ ਜਰਸੀ। ਹਵਾਨਾ ਬਣਾਉਣਾ ਸ਼ੁਰੂ ਕੀਤਾ ਵਿਆ, ਹਫਤਾ ਕੁ ਹਜੇ ਲੈਂਦੀ ਹੈ। ਸੋ ਜਿਹਨੇ ਘੱਟ ਪੇਮੈਂਟ ਇਨਵੈਸਟ ਕਰਨੀ ਹੈ ਤਾਂ ਉਹਦੇ ਲਈ ਇਹ ਵਹਿੜ ਹੈ। ਇਧਰੋਂ ਤੁਹਾਨੂੰ ਟੋਟਲ 5 ਨਗ ਦਿਖਾਤੇ, ਇੱਕ ਛੋਟੀ ਵੱਛੀ ਹੈ। ਕਿੰਨੀ ਕੁ ਉਮਰ ਹੋਊਗੀ ਬਾਈ ਵੱਛੀ ਦੀ, ਅੰਦਾਜ਼ਾ ਜਾਂ?
ਅੰਦਾਜ਼ਾ ਜਿਹਾ ਬਸ ਵੀਰੇ 5 ਕੁ ਮਹੀਨੇ ਦੀ ਉਮਰ ਹੋ ਆਰਾਮ ਦੇ ਨਾਲ।
ਠੀਕ ਹੈ, ਤੋਰ ਦੇ। ਸੋ 5 ਕੁ ਮਹੀਨੇ ਉਮਰ ਹੈ ਦੋਸਤੋ, ਛੋਟੀ ਵੱਛੀ, ਜਰਸੀ ਬਰੀਡ। ਜਿਹਨੂੰ ਪਸੰਦ ਆਵੇ ਤਾਂ ਕਾਲ ਕਰ ਸਕਦੇ ਹੋ ਬਾਈ ਨੂੰ। ਸਾਈਲੇਜ ਪਾਇਆ ਤੇ ਇਦਾਂ ਦੀ ਵੱਛੀ ਇੱਕ ਅੱਧੀ ਛੱਡੋ ਆਪਦੇ ਫਾਰਮ ਦੇ ਵਿੱਚ, ਕਿਉਂਕਿ ਗਰੋਥ ਜਦੋਂ ਇਹ ਕਰਨ ਲੱਗਦੀਆਂ ਤੇ ਬਹੁਤ ਸੋਹਣੀਆਂ ਬਣ ਜਾਂਦੀਆਂ।
ਬਾਕੀ ਢਾਂਚਾ ਢੂੰਚਾ ਵੱਛੀ ਦਾ ਵੀਰੇ ਪੂਰਾ ਵਧੀਆ।
ਸਹੀ। ਸੋ ਢਾਂਚਾ ਸੋਹਣਾ। ਬਾਕੀ ਇਹਨਾਂ ਨੂੰ ਚੰਗੀਆਂ ਸੰਭਾਲ ਕੇ ਸੈਕਸਡ ਸੀਮਨ ਲਵਾ ਸਕਦੇ ਹੋ, ਵੱਛੀਆਂ ਤੋਂ ਸ਼ੁਰੂਆਤ ਹੋ ਜੂਗੀ ਤੁਹਾਡੇ ਘਰ ਦੇ ਵਿੱਚ। ਤੇ ਬਾਕੀ ਜਿਹੜੇ ਸ਼ੁਰੂਆਤ ਦੇ ਵਿੱਚ ਤਿੰਨ ਨਗ ਦਿਖਾਏ ਆ ਦੋਸਤੋ, ਇਹ ਵਹਿੜਾਂ ਬਹੁਤ ਸੋਹਣੀਆਂ ਆਪਣੇ ਆਪ ਦੇ ਵਿੱਚ, ਤੁਸੀਂ ਆ ਕੇ ਇਹਨਾਂ ਨੂੰ ਦੇਖਿਓ। ਤੇ ਇਸ ਵਹਿੜ ਨੂੰ ਖਾਸ ਕਰਕੇ ਜੇ ਦੇਖੀਏ ਤਾਂ ਖੀਰੀ ਵੱਛੀ, ਜਾਤ ਬਰੀਡ ਫੁੱਲ ਹੈ, ਪਿਓਰ ਜਰਸੀ ਹੈ ਤੇ ਹਾਈਟ ਲੈਂਥ ਵੀ ਚੰਗੀ, ਉੱਚੇ ਲੰਬੇ ਕੱਦ ਕਾਠ ਦੀ ਹੈ। ਸੋ ਬਾਕੀ ਹਾਈਟ ਦੀ ਜੱਜਮੈਂਟ ਖੁਰਨੀ ਤੋਂ ਕਰ ਸਕਦੇ ਹੋ ਤੇ ਖੁਰਨੀ ਦਾ ਸਾਈਜ਼ ਲਗਭਗ 1.5 ਫੁੱਟ ਹੋਊਗਾ। ਇਹ ਤੋਂ ਉੱਤੇ ਤੁਸੀਂ ਇਹ ਵਹਿੜਾਂ ਨੂੰ ਦੇਖ ਲਓ ਜੇ ਵੀ ਤੁਹਾਨੂੰ ਕਿੰਨੀਆਂ ਕੁ ਉੱਚੀਆਂ ਲੱਗਦੀਆਂ। ਇਸ ਤੋਂ ਅੱਗੇ ਤੁਸੀਂ ਆ ਕੇ ਪਸ਼ੂ ਦੇਖੋਗੇ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ। ਇਹ ਨਗ 6 ਬਾਈ ਕੋਲ ਵਿਕਰੀ ਵਾਲੇ ਸੀ।